ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ।
ਰਾਜੇ ਆ ਜਾ, ਆ ਜਾ, ਆਪ ਕੰਮ ਭੇਜਣਾ ਤੈਨੂੰ ਮੈਂ, ਜਾਈ ਨਾ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਆਇਓ ਆਇਓ। ਪੰਜਾਬ ਸਰਕਾਰ
ਖੁੱਲੀ ਜਾਂਦੀ ਆ।
ਸਾਹਮਣੇ ਮੈਂ ਉੱਧਰ ਤਾਂ ਠੀਕ ਆ।
ਉੱਥੇ 15 ਹੋਰ ਨੇ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ। हमारी मांगे पूरी करो,
ਪੂਰੀ ਕਰੋ, ਪੂਰੀ ਕਰੋ।
हमारी मांगे पूरी करो,
ਪੂਰੀ ਕਰੋ, ਪੂਰੀ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਉਹ ਕੱਚੇ ਕਾਮੇ ਪੱਕੇ, ਇੱਧਰ ਲਿਆਓ। ਉੱਧਰ ਰਸਤਾ ਘੱਟ ਆ, ਇੱਧਰ ਖੁੱਲ੍ਹਾ।
ਅੱਛਾ, ਠੀਕ ਆ, ਸੇਫ ਆ, ਸੇਫ ਆ, ਸੇਫ ਆ ਇੱਧਰ।
ਮੁਲਾਜ਼ਮ ਏਕਤਾ
ਪਿੱਛੇ, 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 ਪਿੱਛੇ।
ਆਇਓ ਬੀਬੀ, ਇੱਧਰ ਅੱਗੇ ਨੂੰ ਕਰ ਮਾੜੇ ਜਿਹੇ।
ਭਗਵੰਤ ਮਾਨ ਮੋਇਆ ਮਰ ਗਿਆ, ਭਗਵੰਤ ਮਾਨ ਮੋਇਆ ਮਰ ਗਿਆ,
ਬੰਦੀ ਬੰਦੀ ਕਰ ਗਿਆ।
ਮਰ ਗਿਆ। ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ।
ਆਇਓ ਯਾਰ, ਇੱਧਰ ਆਇਓ ਯਾਰ, ਇੱਧਰ ਇੱਥੇ ਆਓ ਸਾਰੇ। ਉਹ ਵੀ ਇੱਧਰ ਆਓ।
ਦੇਖੋ ਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। हमारी मांगे हमारी मांगे हमारी मांगे हमारी मांगे ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ,
ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਲਾਗੂ ਕਰੋ, ਲਾਗੂ ਕਰੋ।
ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਪੇ ਕਮਿਸ਼ਨ ਦਾ ਬਕਾਇਆ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੇ ਕਮਿਸ਼ਨ ਦਾ ਬਕਾਇਆ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੇ ਕਮਿਸ਼ਨ ਦਾ ਬਕਾਇਆ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੈਨਸ਼ਨ ਸਕੀਮ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
पहले संस्कार हो गए, तय करेंगे ना।
ਮੁਲਾਜ਼ਮ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ।
ਕਰੀਏ ਜੀ ਵੱਡਾ ਦਾ।
और चलो।
ਅੱਗੇ ਉਹ ਪੰਜ।
ਲਾ ਲਾ ਜੇਠਾ ਮੁੰਡਾ यही है ना।
ਚੱਲ ਲਾਓ ਲੈ। ਉਹ ਬਾਕੀ ਵੀ ਨਾਲੇ ਲਾ।
ਸ਼ੇਰ ਨੂੰ ਲਾਣੀ ਵਾਲਾ।
ਅੱਗੇ ਛੱਡੀ ਤੁਰਿਆ।
ਹਾਂ ਹਾਂ, ਥੋੜਾ ਥੋੜਾ ਛੱਡ ਦੇ ਆ।
ਇੱਕ ਮਿੰਟ ਬਾਅਦ ਚ ਕਰਦਾ ਮੈਂ, ਧਰਨਾ ਆਇਆ ਸਾਡਾ।
ਉਹ ਵੀ ਨਾ ਦੋ ਨਾਰੇ।
ਬੌਬੀ ਰੋਟੀ ਖਾ ਕੇ ਨਹੀਂ ਲੱਗਦਾ।
ਕੱਚ ਮੁੱਕੋ।
ਸੂਰਜ ਆ ਜਾ।
ਇੱਥੇ ਆ ਜਾਓ ਫੇਰ ਸਾਰਿਆਂ ਨੂੰ।
ਉਹ ਇੱਥੇ ਆ ਨਾ ਤੂੰ, ਸਾਰੇ ਪਿੱਛੇ ਤਾਂ ਹੀ ਆਊਗਾ ਨਾ, ਤੇਰਾ ਥੋੜੀ ਆਊਗਾ।
ਆ ਜਾਓ ਪ੍ਰਧਾਨ ਜੀ, ਆ ਜਾਓ।
एक मिनट।
ਸਾਡੀ ਦਿਨ ਸ਼ਨੀਵਾਰ ਸਾਡੀ ਪੰਜਾਬ ਲੈਵਲ ਤੇ ਯੂਨੀਅਨਾਂ ਦੀ ਮੀਟਿੰਗ ਹੋਈ ਲੁਧਿਆਣਾ ਦੇ ਵਿੱਚ ਚੱਤਰ ਪਾਰਕ ਦੇ ਵਿੱਚ। ਉੱਥੇ ਸਾਡੇ ਜਿਹੜੇ ਮੇਨ ਪ੍ਰਧਾਨ ਉਹਨਾਂ ਨੇ, ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਪਹਿਲਾਂ 3 ਦਿਨ ਜਿਹੜਾ ਆ ਅਸੀਂ ਆ ਪੁਤਲਾ ਸਾੜਾ ਪ੍ਰਦਰਸ਼ਨ ਕਰਨਾ ਹੈ, ਔਰ ਜੇ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਗਦੀ, ਇਸ ਤੋਂ ਬਾਅਦ ਜੋ ਉਹਨਾਂ ਦਾ ਮੈਸੇਜ ਆਂਦਾ ਹੜਤਾਲ ਤੇ ਜਾਣ ਦਾ ਜਾਂ ਜੋ ਵੀ ਆ ਮੈਸੇਜ ਆਂਦਾ, ਅਸੀਂ ਉਸ ਮੈਸੇਜ ਤੇ ਜਾਵਾਂਗੇ। ਔਰ ਮੰਗਾਂ ਸਾਡੀਆਂ ਬੜੀ ਦੇਰ ਤੋਂ ਪੁਰਾਣੀਆਂ ਮੰਗਾਂ ਇਹ ਆ, ਇੱਕ ਤਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹਨੂੰ ਬਹਾਲ ਕਰਨਾ, ਇੱਕ ਸਾਡਾ ਪੇ ਕਮਿਸ਼ਨਰ ਦਾ ਬਕਾਇਆ ਆ ਉਹ ਸਾਨੂੰ ਦਿੱਤਾ ਜਾਵੇ, ਔਰ ਇੱਕ ਸਾਡੀ ਇਹ ਆ ਵੀ ਕੱਚੇ ਜਿਹੜੇ ਮੁਲਾਜ਼ਮ ਆ, ਕੁਝ ਸਾਡਾ ਦਫ਼ਤਰ ਦਾ ਸਟਾਫ ਆ, ਕੁਝ ਸਾਡਾ ਆ ਬੜੇ ਦੇਰ ਤੋਂ 10-10 15-15 ਸਾਲ ਹੋ ਗਏ ਕੋਈ ਸਫਾਈ ਸੇਵਕ ਆ, ਇਹ ਪੱਕੇ ਕੀਤੇ ਜਾਣ। ਔਰ ਜਿੰਨਾ ਚਿਰ ਇਹ ਸਾਡੀਆਂ ਸ਼ਰਤ, ਤਿੰਨ ਸ਼ਰਤਾਂ ਸਾਡੀਆਂ ਜਿਹੜੀਆਂ ਮੇਨ ਆ, ਹੋਰ ਛੋਟੀਆਂ ਛੋਟੀਆਂ ਸਾਡੇ ਏਰੀਅਰ ਹੋਰ ਬੜੇ ਭੱਤੇ ਪਏ ਆ ਜਿਹੜੇ ਸਰਕਾਰ ਅਜੇ ਮੰਗਾਂ ਸਾਡੀਆਂ ਪੂਰੀਆਂ ਨਹੀਂ ਕਰ ਰਹੀ ਸਾਡੀਆਂ। ਮੈਂ ਇਸ ਟਾਈਮ ਤੇ ਤੁਹਾਨੂੰ ਇਹੀ ਤਿੰਨ ਮੇਨ ਮੰਗਾਂ ਇਹ ਦੱਸ ਰਿਹਾ, ਇਹ ਤਿੰਨੇ ਮੰਗਾਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਔਰ ਜੇ ਨਹੀਂ ਹੁੰਦੀਆਂ ਤੇ ਜੋ ਸਾਡਾ ਪੰਜਾਬ ਦੇ ਪ੍ਰਧਾਨਾਂ ਨੇ ਜੋ ਫੈਸਲਾ ਲਿਆ ਆ ਹੜਤਾਲ ਤੇ ਜਾਣ ਦਾ, ਤਾਂ ਫਿਰ ਲੰਬੇ ਟਾਈਮ ਤੇ ਹੜਤਾਲ ਤੇ ਜਾਵਾਂਗੇ।
ठीक है।
ਹਾਂਜੀ, ਮੈਂ ਪੰਜਾਬ ਐਕਸ਼ਨ ਕਮੇਟੀ ਤੋਂ ਸਨੀ ਬਗਾਨੀਆਂ ਜ਼ਿਲ੍ਹਾ ਪ੍ਰਧਾਨ, ਜੋ ਵੀ ਨਵਾਂ ਸ਼ਹਿਰ ਦੇ ਵਿੱਚ ਅੱਜ ਪ੍ਰਦਰਸ਼ਨ ਕਰ ਰਹੇ ਹਾਂ। ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ, ਸਾਡੀਆਂ ਜਿਹੜੀਆਂ ਮੇਨ ਮੇਨ ਮੰਗਾਂ, ਔਰ ਇਹ ਅੰਨੀ ਬੋਲੀ ਸਰਕਾਰ ਜਿਹੜੀ ਤਕਰੀਬਨ ਪਿਛਲੇ 3 ਸਾਲਾਂ ਤੋਂ ਮੁਲਾਜ਼ਮਾਂ ਨੂੰ ਹਰਾਸ ਕਰ ਰਹੀ ਆ, ਔਰ ਇਸ ਸਰਕਾਰ ਨੂੰ ਅਸੀਂ ਤੁਹਾਡੇ ਮੀਡੀਆ ਰਾਹੀਂ ਦੱਸਾਂਗੇ, ਅਗਲੇ ਨਵੇਂ ਸਾਲ ਤੋਂ ਚੜ੍ਹਦੇ ਤੋਂ ਇਹ ਜੋ ਵੀ ਸਾਡੀ ਪੰਜਾਬ ਦੀ ਬੋਡੀ ਦਾ ਮੈਸੇਜ ਆ ਪ੍ਰੋਪਰ ਸਟ੍ਰਾਈਕ ਤੇ। ਅੱਗੇ ਅਸੀਂ ਕੀਤੀ ਸੀ 2011 ਦੇ ਵਿੱਚ ਔਰ ਤਕਰੀਬਨ 45,000 ਮੁਲਾਜ਼ਮ ਪੱਕਾ ਕਰਾਇਆ ਸੀ। ਇਸ ਵਾਰ ਮੇਰੇ ਖਿਆਲ 'ਚ ਅਸੀਂ 2 ਮਹੀਨੇ ਦੀ ਸਟ੍ਰਾਈਕ ਤੇ ਜਾਵਾਂਗੇ, ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ठीक है।